ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। ਸੋ Canada ਨੇ ਜਿਸ ਹਿਸਾਬ ਨਾਲ ਆਪਣੇ ਚੇਂਜਸ ਕੀਤੇ ਆ, ਕਿਤੇ ਨਾ ਕਿਤੇ ਸਟੂਡੈਂਟਸ ਨੂੰ ਇੱਕ ਕਨਫਿਊਜ਼ਨ ਦੀ ਸਥਿਤੀ ਦੇ ਵਿੱਚ ਜ਼ਰੂਰ ਪਾ ਦਿੱਤਾ। ਤਿੰਨ ਮੇਨ ਕੈਟਾਗਰੀ 'ਚ ਇਹ ਸਟੂਡੈਂਟਸ ਵੰਡੇ ਜਾ ਸਕਦੇ ਨੇ, ਜਿਹੜੇ ਡਿਫਰੈਂਟ ਸਟੇਜਸ ਤੇ ਨੇ ਤੇ ਵੇਟ ਕਰ ਰਹੇ ਨੇ, ਉਹਨਾਂ ਨੂੰ ਸਮਝ ਨਹੀਂ ਆ ਰਹੀ ਉਹਨਾਂ ਨੂੰ ਕੀ ਕਰਨਾ ਚਾਹੀਦਾ। ਸੋ ਸਭ ਤੋਂ ਪਹਿਲੀ ਕੈਟਾਗਰੀ ਦੇ ਉਹ ਸਟੂਡੈਂਟਸ ਨੇ ਜਿਹੜੇ Canada ਦੀ ਫਾਈਲ ਲੱਗੀ ਹੋਈ ਹੈ, ਰਿਜ਼ਲਟ ਦੀ ਵੇਟ ਕਰ ਰਹੇ ਨੇ। ਉਸ ਤੋਂ ਇਲਾਵਾ ਦੋ ਕੈਟਾਗਰੀਆਂ ਹੋਰ ਨੇ, ਜਿਵੇਂ ਇੱਕ ਕੈਟਾਗਰੀ ਉਹ ਹੈ ਜਿਨ੍ਹਾਂ ਜਿਹੜੇ ਹਜੇ ਫੀਸ ਜਮ੍ਹਾਂ ਕਰਾਉਣ ਤੋਂ ਬੈਠੇ ਨੇ, ਵੇਟ ਕਰ ਰਹੇ ਨੇ ਫੀਸ ਜਮ੍ਹਾਂ ਕਰਾਈ ਜਾਏ ਜਾਂ ਨਾ ਕਰਾਈ ਜਾਏ। ਤੀਸਰੀ ਕੈਟਾਗਰੀ ਉਹ ਹੈ ਜਿਨ੍ਹਾਂ ਨੇ ਹਜੇ ਫਾਈਲ ਹੀ ਨਹੀਂ ਲਗਾਈ ਤੇ ਹੁਣ ਇੰਨੇ ਕਨਫਿਊਜ਼ਨ ਤੋਂ ਬਾਅਦ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਉਹਨਾਂ ਨੂੰ ਕਿਹੜੇ ਇਨਟੇਕ ਵਾਸਤੇ ਫਾਈਲ ਲਗਾਉਣੀ ਚਾਹੀਦੀ ਹੈ ਜਾਂ ਹਜੇ ਰੁਕ ਕੇ ਦੇਖ ਲੈਣਾ ਚਾਹੀਦਾ ਕਿ ਕੀਤਾ ਕੀ ਜਾਵੇ। ਸੋ ਅੱਜ ਇਹ ਤਿੰਨੋਂ ਕੈਟਾਗਰੀ ਦੇ ਸਟੂਡੈਂਟਸ ਬਾਰੇ ਗੱਲ ਕਰਾਂਗੇ ਆਪਣੇ ਐਕਸਪਰਟਸ ਨਾਲ ਕਿ ਉਹ ਕੀ ਸੋਚਦੇ ਨੇ, ਇਹਨਾਂ ਨੂੰ ਕੀ ਕਰਨਾ ਚਾਹੀਦਾ। ਜਿਹੜੇ ਸਟੂਡੈਂਟਸ ਪਹਿਲੀ ਵਾਰ ਸਾਡਾ ਸ਼ੋਅ ਦੇਖ ਰਹੇ ਨੇ, ਸਟੂਡੈਂਟਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਸਾਡਾ ਸ਼ੋਅ ਦਾ ਮਕਸਦ ਵਾਇਰਲ ਸ਼ੋਅ ਕਰਨਾ ਨਹੀਂ ਹੁੰਦਾ। ਹਮੇਸ਼ਾ ਇਹ ਕੋਸ਼ਿਸ਼ ਹੁੰਦੀ ਹੈ ਕਿ ਜੈਨੂਅਨ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਈ ਜਾਏ, ਸਿੰਪਲ ਤੇ ਕਲੀਅਰ ਸ਼ਬਦਾਂ ਦੇ ਵਿੱਚ ਜਿੰਨਾ ਹੋ ਸਕੇ Clarity ਨਾਲ ਤੁਹਾਡੇ ਤੱਕ ਇਨਫੋਰਮੇਸ਼ਨ ਨੂੰ ਡਿਲੀਵਰ ਕੀਤਾ ਜਾ ਸਕੇ। ਅੱਜ ਦੇ ਸਾਡੇ ਗੈਸਟ ਨੇ ਵੀਜ਼ਾ ਆਫਿਸ ਤੋਂ ਸੀਨੀਅਰ ਕੰਸਲਟੈਂਟ ਸਨੇਹਾ ਸ਼ਰਮਾ ਜੀ। ਸਨੇਹਾ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸੋ ਸਨੇਹਾ ਜੀ, ਤੁਸੀਂ ਰੈਗੂਲਰਲੀ, ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ, ਬਹੁਤ ਸਾਰੀਆਂ ਕਾਲਸ, ਕਮੈਂਟਸ ਅਟੈਂਡ ਕਰ ਰਹੇ ਹੋ, ਸਟੂਡੈਂਟਸ ਪਰਸਨਲੀ ਵੀ ਮਿਲ ਰਹੇ ਨੇ। ਇਹ ਤਿੰਨੋਂ ਕੈਟਾਗਰੀ ਜਿਹੜੀਆਂ ਮੇਨ ਨੇ ਸਟੂਡੈਂਟਸ ਦੀਆਂ, ਜਿਹੜੇ ਇਸ ਵਕਤ ਕਨਫਿਊਜ਼ ਨੇ, ਕਿਤੇ ਨਾ ਕਿਤੇ Canada ਨੂੰ ਵੀ ਕੁਝ ਹੱਦ ਤੱਕ ਬਲੇਮ ਕੀਤਾ ਜਾ ਸਕਦਾ। ਉਹਨਾਂ ਨੇ ਜਿਹੜੇ ਚੇਂਜਸ ਕੀਤੇ ਉਹਦੇ ਵਾਸਤੇ ਫੁੱਲੀ ਪ੍ਰਿਪੇਅਰਡ ਨਹੀਂ ਸੀ ਸਿਸਟਮ ਉਹਨਾਂ ਦਾ। ਹਜੇ ਤੱਕ ਕੁਝ ਡੇਟਾ ਪੈਂਡਿੰਗ ਨੇ ਜਿਨ੍ਹਾਂ ਬਾਰੇ ਹਜੇ ਦੱਸਣਾ ਹੈ Canada ਨੇ ਕਿ ਕਿਹੜੀ ਕਿਹੜੀ ਚੀਜ਼ ਕਦੋਂ ਹੋਏਗੀ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਟੂਡੈਂਟਸ ਜਿਹੜੇ ਰਿਜ਼ਲਟ ਦੀ ਵੇਟ ਕਰ ਰਹੇ ਆ।
ਸਰ ਦੇਖੋ, ਅਹ ਬਿਲਕੁਲ ਤੁਸੀਂ ਸਹੀ ਕਿਹਾ ਕਿ ਵਾਕਈ ਅਗਰ ਉਹਨਾਂ ਨੇ Rules ਇੰਪਲੀਮੈਂਟ ਕੀਤੇ ਆ ਤਾਂ ਉਹਦੀ ਕਾਫੀ ਕਾਫੀ ਕਨਸੈਪਟਸ ਉਹਨਾਂ ਦੇ ਕਲੀਅਰ ਨਹੀਂ ਹੈਗੇ ਆ। ਸੋ ਹੁਣ ਅਗਰ ਆਪਾਂ ਰਿਜ਼ਲਟਸ ਦੀ ਗੱਲ ਕਰੀਏ, ਸੋ ਜਿਨ੍ਹਾਂ ਦੀਆਂ ਆਲਰੇਡੀ ਮੇ ਇਨਟੇਕ ਦੀਆਂ ਫਾਈਲਸ ਐਮਬੈਸੀ ਦੇ ਵਿੱਚ ਗਈਆਂ ਹੋਈਆਂ ਔਰ ਹਾਲੇ ਤੱਕ ਰਿਜ਼ਲਟ ਨਹੀਂ ਆਇਆ, ਉਹ ਬੱਚਿਆਂ ਦੀ ਸਿਚੁਏਸ਼ਨ ਨੈਚੁਰਲ ਆ ਕਿ ਪੈਨਿਕ ਹੀ ਹੋਏਗੀ। ਉਹਦਾ ਰੀਜ਼ਨ ਕੀ ਹੈਗਾ ਕਿ ਹੁਣ ਜਿਹੜਾ ਉਹਨਾਂ ਨੇ ਕੋਟੇ ਦੀ ਆਪਾਂ ਪਹਿਲੇ ਗੱਲ ਕਰਦੇ ਆ, ਤਿੰਨ ਲੱਖ ਸੱਠ ਹਜ਼ਾਰ ਦਿੱਤਾ ਵਾ। ਹੁਣ ਕਨਫਿਊਜ਼ਨ ਕਿਹ 'ਚ ਬਣੀ ਹੋਈ ਆ ਕਿ ਕਿਉਂਕਿ ਹੁਣ ਦੇਖੋ ਨਾ, twenty twenty four ਦੇ ਵਿੱਚ ਜਨਵਰੀ ਇਨਟੇਕ ਵੀ ਇੰਕਲੂਡ ਹੁੰਦਾ। ਸੋ ਕੀ ਉਹ ਕੋਟੇ ਦੇ ਵਿੱਚ ਜਿਹੜੇ ਜਨਵਰੀ ਇਨਟੇਕ ਦੇ ਵੀਜ਼ਾਸ ਆ ਗਏ ਆ, ਉਹ ਉਹਦੇ ਵਿੱਚ ਇੰਕਲੂਡਿੰਗ ਆ, ਜਾਂ ਜਿਨ੍ਹਾਂ ਦੀਆਂ ਹਾਲੇ ਫਾਈਲਸ ਲੱਗਣੀਆਂ ਵਾ ਉਹਨਾਂ ਚੋਂ ਤਿੰਨ ਤਿੰਨ ਲੱਖ ਸੱਠ ਹਜ਼ਾਰ ਦਿੱਤੇ ਜਾਊਗੇ, ਜਾਂ ਇਹ ਜਿਹੜੀਆਂ ਫਾਈਲ ਇਸ Time ਐਮਬੈਸੀਜ਼ ਆ ਉਹਨੂੰ ਉਹ ਇੰਕਲੂਡ ਕਰੂਗੇ? ਕੋਈ ਚੀਜ਼ ਦੀ Clarity ਤੇ ਹੈ ਹੀ ਨਹੀਂ, ਬਸ ਇੱਕ ਲਾਈਨ ਆ ਗਈ ਸਾਹਮਣੇ ਕਿ ਇੰਨੇ ਵੀਜ਼ੇ ਦਿੱਤੇ ਜਾਣਗੇ, that's it. ਸੋ ਹੁਣ ਹੁਣ ਜਿਹਨਾਂ ਦੀਆਂ ਫਾਈਲਸ ਲੱਗੀਆਂ ਹੋਈਆਂ, ਉਹ ਬੱਚਿਆਂ ਨੂੰ ਨੈਚੁਰਲ ਦਾ ਡਰ ਆ ਕਿ ਸਾਡਾ ਪੋਜ਼ਿਟਿਵ ਰਿਜ਼ਲਟ ਆਂਦਾ ਕਿ ਆਲਰੇਡੀ ਕਿੰਨਾ ਕੋਟੇ ਦੀਆਂ ਵੀਜ਼ਾਸ ਆ ਚੁੱਕੇ ਆ, ਕੋਈ Clarity ਨਹੀਂ ਹੈਗੀ ਆ। ਬਟ ਅਗਰ ਆਪਾਂ ਰੂਲ ਚੇਂਜ ਹੋਣ ਤੋਂ ਬਾਅਦ ਦੇਖੀਏ, ਜਿਹੜੇ ਵੀ ਮਾਰਕੀਟ 'ਚ ਵੀ ਵੀਜ਼ੇ ਆਏ ਜਾਂ ਸਾਡੇ ਵੀਜ਼ੇ ਆਏ ਆ, ਪੋਜ਼ਿਟਿਵ ਹੀ ਆਏ ਆ। ਸੋ ਮੈਂ ਇਸ ਸ਼ੋਅ ਦੇ ਥਰੂ ਸਟੂਡੈਂਟਸ ਨੂੰ ਕਹੂੰਗੀ ਕਿ ਜ਼ਿਆਦਾ ਸਿਚੁਏਸ਼ਨ ਪੈਨਿਕ ਵਾਲੀ ਨਹੀਂ ਆ, ਕਿਉਂਕਿ ਰਿਜ਼ਲਟਸ ਤੇ ਹਾਲੇ ਤੱਕ ਤਾਂ ਕੋਈ ਫਰਕ ਨਹੀਂ ਪਿਆ। ਤਾਂ
ਸਨੇਹਾ ਜੀ, ਬੜਾ ਤੁਸੀਂ ਇੰਪੋਰਟੈਂਟ ਗੱਲ ਕੀਤੀ, ਡਾਊਟ ਜਨਰੇਟ ਕਰੂਗੀ ਇਹ ਚੀਜ਼। ਹੁਣ ਕਈ ਸਟੂਡੈਂਟਸ ਤਾਂ ਇਹ ਵੀ ਸੋਚਦੇ ਹੁੰਦੇ ਆ ਕਿ ਜੇ ਤਿੰਨ ਲੱਖ ਸੱਠ ਹਜ਼ਾਰ ਵੀਜ਼ੇ ਮਿਲਨੇ ਆ ਤਾਂ ਕਿੰਨੀ ਫਾਈਲ ਲੱਗ ਚੁੱਕੀ ਹੈ, ਕਿ ਦੋ ਲੱਖ ਲੱਗ ਤਾਂ ਨਹੀਂ ਗਈ ਹੁਣੇ, ਹਨਾ, ਕਿੰਨੇ ਰਹਿ ਗਏ ਨੇ?
ਬਿਲਕੁਲ ਸਰ,
ਇਹ ਬਹੁਤ ਵੱਡਾ ਡਾਊਟ ਹੈ। ਸੋ ਇਹ ਵੀ ਕਿਵੇਂ ਪਤਾ ਲੱਗਿਆ ਕਰੂਗਾ ਕਿ Canada ਮੰਨ ਲਓ ਅੱਠਵੇਂ ਮਹੀਨੇ ਤੱਕ ਜੇ ਤਿੰਨ ਸੱਠ ਪੂਰਾ ਹੋ ਗਿਆ, ਫਿਰ ਬੰਦ ਕਰ ਦਿਆ ਕਰੂਗਾ ਕਿ ਹੁਣ ਜੀ ਅਗਲੇ ਸਾਲ ਗੱਲ ਕਰਾਂਗੇ, ਸਾਡਾ ਤਾਂ ਤਿੰਨ ਸੱਠ ਪੂਰਾ ਹੋ ਗਿਆ? ਜੇ ਐ ਨਹੀਂ ਕਰੂਗਾ, ਡਿਵਾਈਡ ਕਰੂਗਾ ਹਰ ਮੰਥ ਦੇ ਵਿੱਚ, ਤਾਂ ਜਿਹੜੇ ਮਹੀਨੇ ਪੂਰੇ ਹੋ ਜਾਇਆ ਕਰਨਗੇ, ਉਸ ਤੋਂ ਬਾਅਦ ਜਿਹੜੀਆਂ ਫਾਈਲਾਂ ਵੀਜ਼ਾ ਆਫੀਸਰ ਦੇ ਸਾਹਮਣੇ ਆਉਣਗੀਆਂ, ਉਹਨਾਂ ਦਾ ਉਹ ਕੀ ਕਰੂਗਾ, ਹਨਾ?
ਬਿਲਕੁਲ ਸਰ, ਇਹੀ ਤਾਂ Clarity ਨਹੀਂ ਹੈਗੀ। ਔਰ ਮੋਰ ਓਵਰ ਜਿਹੜਾ ਉਹਨਾਂ ਨੇ ਹੁਣ ਪ੍ਰੋਵਿੰਸ ਵਾਈਜ਼ ਕਹਿਤਾ, ਸੋ ਕਿਹੜੇ ਪ੍ਰੋਵਿੰਸ ਦੇ ਵਿੱਚ ਕਿੰਨਾ ਕੋਟਾ ਜਾਣਾ, ਹੁਣ ਫੇਰ ਬੱਚਾ ਉੱਥੇ ਕਨਫਿਊਜ਼ਡ ਆ ਕਿ ਉਹਨੇ ਜਿਹੜੇ ਪ੍ਰੋਵਿੰਸ 'ਚ ਫਾਈਲ ਲਾਈ ਆ ਉਹਨੂੰ ਕਿੰਨਾ ਕੋਟਾ ਮਿਲੇਗਾ। ਸੋ ਬੜਾ ਹੀ ਅਨ ਮੈਂ ਤਾਂ ਕਹੂੰਗੀ ਕੋਈ ਸਿਸਟਮ ਹੀ ਨਹੀਂ ਹੈਗਾ, ਉਲਟਾ ਇਸ ਸਟੇਟਮੈਂਟ ਨੂੰ ਬੱਚਿਆਂ ਨੂੰ ਡਰਾਤਾ ਵਾ। ਬਟ ਬੀ ਪੋਜ਼ਿਟਿਵ, ਰਿਜ਼ਲਟਸ ਆ ਰਹੇ ਆ, ਹੁਣ ਆਉਣ ਵਾਲੇ Time 'ਚ ਇਹ ਚੀਜ਼ਾਂ ਕਲੀਅਰ ਹੋਊਗੀਆਂ।
ਸੋ ਸਨੇਹਾ ਜੀ, ਦੂਸਰੀ ਕੈਟਾਗਰੀ ਹੈ ਸਟੂਡੈਂਟ ਜਿਹੜੇ ਫੀਸ ਜਮ੍ਹਾਂ ਕਰਾਉਣ ਦੀ ਸਟੇਜ ਤੇ ਪਹੁੰਚ ਗਏ ਨੇ, ਵੇਟ ਕਰ ਰਹੇ ਨੇ, ਸਮਝ ਨਹੀਂ ਆ ਰਹੀ ਫੀਸ ਜਮ੍ਹਾਂ ਕਰਾਈਏ ਕਿ ਨਾ ਕਰਾਈਏ। ਉਹਨਾਂ 'ਚ ਫਰਦਰ ਕਿਹੜੀਆਂ ਕਿਹੜੀਆਂ ਕੈਟਾਗਰੀਜ਼ ਤੁਸੀਂ ਦੇਖਦੇ ਹੋ, ਉਹਨਾਂ ਨੂੰ ਕੀ ਕਰਨਾ ਚਾਹੀਦਾ?
ਸਰ ਦੇਖੋ, ਹੁਣ ਉਹਦੇ ਵਿੱਚ ਫਰਦਰ ਦੋ ਕੈਟਾਗਰੀਜ਼ ਆ। ਇੱਕ ਇੱਦਾਂ ਦੀਆਂ ਕੈਟਾਗਰੀ ਸੀਗੀਆਂ ਜਿਨ੍ਹਾਂ ਨੇ ਮੇ ਇਨਟੇਕ ਦੀ Offer Letter ਲੈ ਕੇ ਉਹਦੀ ਫੀਸ ਵੀ ਸਬਮਿਟ ਕਰਾਤੀ ਹੋਈ ਸੀ Rules ਤੋਂ, ਮਤਲਬ ਜਦੋਂ ਚੇਂਜ ਹੋਏ ਆ Rules. ਸੋ ਉਹ ਸਟੂਡੈਂਟ ਹੁਣ ਫਾਈਲ ਨਹੀਂ ਲਗਾ ਸਕਦਾ ਕਿਉਂਕਿ ਜਦ ਤੱਕ ਉਹ ਕੋਲ ਅਟੈਸਟੇਸ਼ਨ Letter ਨਹੀਂ ਹੋਏਗੀ। ਸੋ ਅਟੈਸਟੇਸ਼ਨ Letter ਦਾ ਉਹਨਾਂ ਨੇ ਇੱਕ Time ਦਿੱਤਾ ਵਾ ਕਿ ਥਰਟੀ ਫਸਟ ਮਾਰਚ ਤੱਕ ਤੁਹਾਨੂੰ Time ਦੇ ਰਹੇ ਆ Universities, Colleges ਨੂੰ ਜਾਂ ਪ੍ਰੋਵਿੰਸਸ ਨੂੰ। ਸੋ ਉਹਦੀ ਕੋਈ ਅਪਡੇਟ ਨਹੀਂ ਹੈਗੀ, ਉਹ Letter ਕਿੰਨੇ ਦਿਨ ਚ ਆਊਗਾ, ਕਦੋਂ ਤੋਂ ਅਪਡੇਟ ਹੋਏਗਾ, ਕਿਉਂਕਿ ਉਦੋਂ ਤੱਕ ਤਾਂ ਫਾਈਲ ਨਹੀਂ ਲੱਗ ਪਾਏਗੀ। ਸੋ ਉਹਨੂੰ ਕਦੋਂ ਫਾਈਲ ਲੱਗੇਗੀ? ਹੁਣ ਤੁਸੀਂ ਇਹ ਦੇਖੋ, ਅਗਰ ਥਰਟੀ ਫਸਟ ਅਗਸਤ ਤੱਕ ਦਾ Time ਆ, ਠੀਕ ਹੈ, ਉਸ ਤੋਂ ਬਾਅਦ ਅਪ੍ਰੈਲ ਔਰ ਮਈ ਦਾ ਇਨਟੇਕ ਆ ਸਟੂਡੈਂਟਸ ਦਾ, ਠੀਕ ਹੈ। ਸੋ ਉਦੋਂ ਤੱਕ ਅਗਰ ਅਟੈਸਟੇਸ਼ਨ ਵਾਲਾ ਸਿਸਟਮ ਨਹੀਂ ਸਮਝ ਆਏਗਾ ਜਾਂ ਨਹੀਂ ਇੰਪਲੀਮੈਂਟ ਹੋਏਗਾ ਤਾਂ ਸਟੂਡੈਂਟ ਫਾਈਲ ਨਹੀਂ ਲਗਾ ਪਾਏਗਾ। ਔਰ ਅਗਰ ਥਰਟੀ ਫਸਟ ਮਾਰਚ ਤੱਕ ਕੋਈ ਇੰਪਲੀਮੈਂਟ ਹੁੰਦਾ ਹੈ, ਕੋਈ ਸਿਸਟਮ ਆ ਵੀ ਜਾਂਦਾ ਹੈ ਪ੍ਰੋਵਿੰਸ ਵਾਈਜ਼ ਪ੍ਰੋਵਿੰਸ, ਤਾਂ ਫਾਈਲ ਅਗਰ ਲਾਂਚ ਹੋਏਗੀ, ਫਿਰ ਉਹਦੇ ਬਾਇਓਮੈਟ੍ਰਿਕ ਬੱਚੇ ਦੇ ਹੋਣਗੇ, ਰਿਜ਼ਲਟ ਆਉਣ ਨੂੰ Time ਲੱਗੇਗਾ, ਤਾਂ ਨੈਚੁਰਲ ਆ ਹੁਣ ਉਹ ਬੱਚੇ ਨੂੰ ਕੀ ਕਰਨਾ ਪਏਗਾ? ਆਪਣਾ ਡੈਫਰ ਹੀ ਲੈਣਾ ਪਏਗਾ, ਕਿਉਂਕਿ Time ਬਹੁਤ ਜਲਦੀ ਰਨ ਕਰ ਰਿਹਾ ਵਾ। ਐਂਡ ਸੈਕਿੰਡ ਥਿੰਗ, ਇਹ ਚੀਜ਼ ਦੇਖਣੀ ਬਹੁਤ ਜ਼ਰੂਰੀ ਹੈ, ਜਿਨ੍ਹਾਂ ਨੇ triple P colleges May intake ਦੇ ਅਪਲਾਈ ਕੀਤੇ ਹੋਏ ਆ, ਅਗਰ ਉਹ ਸਤੰਬਰ ਚ ਡੈਫਰ ਹੁੰਦੇ ਆ ਤਾਂ ਉਹਨਾਂ ਨੂੰ ਉੱਥੇ ਜਾ ਕੇ Post graduate Work Permit ਨਹੀਂ ਮਿਲੇਗਾ। ਸੋ ਉਹ ਸਟੂਡੈਂਟਸ ਤੋਂ ਵੀ ਹੁਣ ਇੱਕੋ ਹੀ ਆਪਸ਼ਨ ਹੈਗੀ ਆ, ਜਾਂ ਤਾਂ ਆਪਣੀ ਫੀਸ ਵਾਪਸ ਕਰਕੇ ਸਤੰਬਰ ਇਨਟੇਕ ਕੋਈ ਹੋਰ ਕਾਲਜ Universities ਦਾ ਅਪਲਾਈ ਕਰਨ। ਸੋ ਉਹ ਸਟੂਡੈਂਟ ਜ਼ਿਆਦਾ ਫਸੀ ਆ ਜਿਹਨੇ ਫੀਸ ਕਰਾ ਲਈ ਹੋਈ ਆ। ਜਿਹਨੇ ਫੀਸ ਨਹੀਂ ਕਰਾਈ ਹੋਈ ਸਰ, ਉਹ ਤਾਂ ਵੇਟ ਹੀ ਕਰੇ ਨਾ, ਉਹ ਤਾਂ ਕਲੀਅਰ ਹੀ ਗੱਲ ਹੈਗੀ ਆ ਕਿ ਉਹਨੂੰ ਹਾਲੇ ਆਪਣੀ ਫੀਸ ਨਾ ਜਮ੍ਹਾਂ ਕਰਾਵੇ। ਅਗਰ ਜੀ ਆਈ ਸੀ ਜਾਂ ਮੈਡੀਕਲ ਵਗੈਰਾ ਕਰਾ ਲਿਆ, ਉਹ ਤਾਂ ਅਗਲੇ ਇਨਟੇਕ 'ਚ ਵੀ ਸੇਮ ਹੀ ਚੱਲ ਜਾਣਾ, ਉਹਦੀ ਕੋਈ ਪ੍ਰੋਬਲਮ ਨਹੀਂ ਹੈਗੀ ਆ। ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਵਾ ਫਸੀ ਸਿਚੁਏਸ਼ਨ ਉਹ ਬੱਚੇ ਦੀ ਆ ਜਿਹਨੇ ਫੀਸ ਕਰਾਤੀ ਆ, ਕਿਉਂਕਿ ਜਿਹਦੀ ਫਾਈਲ ਲੱਗ ਗਈ, ਉਹਦੀ ਲੱਗ ਚੁੱਕੀ ਆ। ਜਿਹਨੇ Offer Letter ਮੰਗਾਇਆ ਬਟ ਫੀਸ ਨਹੀਂ ਕਰਾਈ, ਉਹ ਵੀ ਸੇਫ ਜ਼ੋਨ 'ਚ ਆ। ਬਟ ਜਿਹਨੇ ਫੀਸ ਕਰਾਤੀ ਆ, ਉਹ ਟ੍ਰਿਪਲ ਪੀ ਵਾਲੇ Colleges ਆ, ਤਾਂ ਉਹ ਬੱਚੇ ਨੂੰ ਆਪਣਾ ਅਨਦਰ ਆਪਸ਼ਨ ਦੇਖਣਾ ਸਟਾਰਟ ਕਰ ਦੇਣਾ ਚਾਹੀਦਾ ਵਾ। ਸੋ ਇਹੀ ਸਿਚੁਏਸ਼ਨ ਆ ਹੁਣ। ਬਟ ਹੁਣ ਜਿਹੜਾ ਅਪਲਾਈ ਕਰੇ, ਹੁਣ ਨੈਕਸਟ ਆ ਜਾਂਦਾ ਕਿ ਜਿਹਨੇ ਅਪਲਾਈ ਹਾਲੇ ਕਰਨਾ, ਉਹ ਤਾਂ ਮੇ ਇਨਟੇਕ ਨੂੰ ਬਿਲਕੁਲ ਨਾ ਅਪਲਾਈ ਕਰੇ ਸਤੰਬਰ ਇਨਟੇਕ।
ਜਿਹਨੇ ਅਪਲਾਈ ਹਜੇ ਕਰਨਾ, ਉਹਦੇ 'ਚ ਵੀ ਮੈਂ ਸਮਝ ਪਾ ਰਿਹਾ ਕਿ ਦੋ ਤਰੀਕੇ ਦੇ ਆ। ਇੱਕ ਤਾਂ ਸਾਰੇ ਅਪਲਾਈ ਹਜੇ ਨਹੀਂ ਕਰ ਪਾ ਰਹੇ, ਫੁੱਲੀ ਅਪਲਾਈ ਨਹੀਂ ਕਰ ਸਕਦੇ ਕਿਉਂਕਿ ਅਟੈਸਟੇਸ਼ਨ Letter ਜਦੋਂ ਤੱਕ ਨਹੀਂ ਮਿਲਦਾ। ਇੱਕ ਉਹ ਨੇ ਜਿਨ੍ਹਾਂ ਨੇ ਪ੍ਰੀਲਿਮਿਨਰੀ ਜਿਹੜਾ ਪ੍ਰੋਸੈਸ ਆ ਉਹ ਵੀ ਰੋਕਿਆ ਹੋਇਆ, ਜਿਹੜੇ ਕਹਿ ਰਹੇ ਹਜੇ ਦੇਖੀਏ।
ਹਾਂਜੀ, ਬਿਲਕੁਲ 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 ਸਰ।
ਇਹ ਦੋ ਕੈਟਾਗਰੀ ਇਹ 'ਚ ਵੀ ਬਣਦੀਆਂ।
ਦੇਖੋ, ਤੁਸੀਂ ਆਪਣੀ Offer Letter ਸੇਵ ਕਰੋ, ਤੁਸੀਂ ਸਤੰਬਰ ਇਨਟੇਕ ਦੀ ਆਪਣੀ Offer, ਕਿਉਂਕਿ ਦੇਖਿਓ sir, I am damn sure ਕਿ ਸਤੰਬਰ ਇਨਟੇਕ ਬਹੁਤ ਜ਼ਿਆਦਾ ਫਸੀ ਹੋ ਜਾਣਾ। ਉਹਦਾ ਕਾਰਨ ਕੀ ਹੈ? ਮੇ ਇਨਟੇਕ ਵਾਲਾ ਸਟੂਡੈਂਟ ਡੈਫਰ ਕਰੇਗਾ ਕਾਫੀ ਹੱਦ ਤੱਕ। ਉਸ ਤੋਂ ਬਾਅਦ ਸਾਡੇ ਕੋਲ ਹੁਣ ਅੱਗੇ ਕੀ ਸੀਗਾ ਕਿ ਟ੍ਰਿਪਲ ਪੀ Colleges ਸੀਗੇ ਓਨਟਾਰੀਓ 'ਚ, ਤਾਂ ਉਹ ਤੁਸੀਂ ਇਹ ਲਗਾ ਲਓ, ਅਗਰ ਪੰਦਰਾਂ ਸੋਲਾਂ Colleges ਨੂੰ ਹੁਣ ਬੱਚਾ ਅੱਗੇ ਨਹੀਂ ਅਡਾਪਟ ਕਰੇਗਾ ਤਾਂ ਉਹ ਸਾਰਾ ਰਸ਼ ਆਟੋਮੈਟਿਕਲੀ ਬਾਕੀ ਕਾਲਜ Universities 'ਚ ਜਾਏਗਾ, ਰਾਈਟ? ਉਸ ਤੋਂ ਬਾਅਦ ਅਗਰ ਉਹਨਾਂ ਨੇ ਟਰਸਟਡ ਇੰਸਟੀਟਿਊਸ਼ਨ ਵਾਲੀ ਲਿਸਟ ਇੱਕ ਉਹਨਾਂ ਨੇ ਇਹ ਵੀ ਇੱਕ ਅਨਾਉਂਸ ਕੀਤਾ ਹੋਇਆ ਕਿ ਅਸੀਂ ਇੰਪਲੀਮੈਂਟ ਕਰਾਂਗੇ, ਅਗਰ ਉਦੋਂ ਤੱਕ ਉਹ ਇੰਪਲੀਮੈਂਟ ਹੋ ਗਈ ਤਾਂ ਆਬਵੀਅਸ ਹੈ ਲੈਵਲ ਹੋ ਜਾਏਗਾ ਕਾਲਜ Universities ਦਾ। ਸੋ ਲਿਮਿਟਿਡ Colleges Universities ਰਹਿ ਜਾਣਗੀਆਂ, ਰਸ਼ ਬਹੁਤ ਜ਼ਿਆਦਾ ਹੋ ਜਾਣਾ ਵਾ ਸਤੰਬਰ ਇਨਟੇਕ ਲਈ। ਸੋ ਉਹ ਮੈਂ ਸਟੂਡੈਂਟ ਨੂੰ ਕਹੂੰਗੀ ਕਿ ਸਮਝਦਾਰੀ ਇਸ Time ਇਹ ਆ ਕਿ ਆਪਣੀ ਸਤੰਬਰ ਇਨਟੇਕ ਦੀ Offer Letter ਨੂੰ ਸਿਕਿਉਰ ਕਰ ਲਓ, ਉਹ ਤੁਸੀਂ ਪ੍ਰੋਸੈਸ ਨੂੰ ਨਾ ਰੋਕੋ। ਸਿਰਫ ਤਾਂ ਸਿਰਫ ਜਿਹੜਾ ਪ੍ਰੋਸੈਸ ਰੁਕਣ ਵਾਲਾ ਵਾ, ਉਹ ਹੈਗਾ ਕਿ ਤੁਸੀਂ ਕਿਸੇ ਵੀ ਹਾਲੇ ਕਾਲਜ ਦੀ, University ਦੀ ਫੀਸ ਟ੍ਰਾਂਸਫਰ ਨਾ ਕਰੋ ਔਰ ਉਸ ਚੀਜ਼ ਦੀ ਵੇਟ ਕਰੋ, ਆਪਣਾ ਬਾਕੀ ਕੰਮ ਨੂੰ ਬਿਲਕੁਲ ਨਾ ਰੋਕੋ। ਔਰ ਦੂਜੇ ਬੰਨੇ ਜਿਹੜੀ ਆ ਆਬਵੀਅਸ ਆ ਕਿ ਜਿਨ੍ਹਾਂ ਨੇ ਫੀਸਾਂ ਪੇ ਕੀਤੀਆਂ ਹੋਈਆਂ, ਉਹਨਾਂ ਕੋਲ ਤਾਂ ਕੋਈ ਹੋਰ ਆਲਟਰਨੇਟਿਵ ਹੈ ਹੀ ਨਹੀਂ ਆ ਕਿ ਵੇਟ ਹੀ ਕਰਨੀ ਪਏਗੀ ਕਿ ਕਦੋਂ ਅਟੈਸਟੇਸ਼ਨ Letter ਵਾਲਾ ਸਿਸਟਮ ਅਪਡੇਟ ਪ੍ਰੋਪਰ ਹੋਵੇ ਅਟੈਸਟੇਸ਼ਨ ਲੈਟਰਸ ਆਉਣੀਆਂ ਸਟਾਰਟ ਹੋਣ ਤਾਂ ਫਿਰ ਫਾਈਲਸ ਲੱਗਣਗੀਆਂ।
So no doubt students, confusion ਤਾਂ ਹੈ, ਬਟ Canada ਨਾਲ ਨਾਲ ਡੇਟਸ ਬਾਰੇ, ਚੀਜ਼ਾਂ ਬਾਰੇ ਹੌਲੀ ਹੌਲੀ Clarity ਦੇ ਰਿਹਾ ਤੇ ਉਮੀਦ ਹੈ ਆਉਣ ਵਾਲੇ ਪੰਦਰਾਂ ਵੀਹ ਦਿਨ ਚ ਕਾਫੀ ਸਾਰੀਆਂ ਚੀਜ਼ਾਂ ਤੇ ਨਵੇਂ ਅਪਡੇਟਸ ਆਉਣਗੇ ਤੇ Clarity ਵਧੇਗੀ। ਬਟ ਬਹੁਤ ਜ਼ਰੂਰੀ ਹੈ ਕਿ ਤੁਸੀਂ ਅਪਡੇਟਡ ਰਹੋ। ਜਿਵੇਂ ਸਨੇਹਾ ਜੀ ਨੇ ਦੱਸਿਆ, ਜਿਨ੍ਹਾਂ ਨੇ ਫਾਈਲ ਲਗਾਣੀ ਹੈ ਉਹ ਬਾਕੀ ਦੇ ਪ੍ਰੋਸੈਸ ਦਾ ਜ਼ਰੂਰ ਸਟਾਰਟ ਕਰ ਸਕਦੇ ਨੇ, Offer Letter ਦਾ ਪ੍ਰੋਸੈਸ ਸਟਾਰਟ ਕਰ ਸਕਦੇ ਨੇ। ਹੋਰ ਕੋਈ ਵੀ ਸਵਾਲ ਹੈ, ਕੋਈ ਵੀ ਅਪਡੇਟ ਹੈ, ਅਸੀਂ ਰੈਗੂਲਰਲੀ ਇਸ ਚੀਜ਼ ਤੇ ਬਣੇ ਰਵਾਂਗੇ ਤੇ ਅਪਡੇਟਸ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਸੋ ਅੱਜ ਦਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। Thank you.